Jagbani ਪੰਜਾਬ ਕੇ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਇਸ ਵਕਤ ਚਾਰ ਵੱਜ ਚੁੱਕੇ ਨੇ ਔਰ ਸਾਂਝੀਆਂ ਕਰ ਦਿੰਦੇ ਆ, ਯਾਨੀ ਕਿ ਗਿਣਤੀ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਲੁਧਿਆਣਾ ਨਗਰ ਨਿਗਮ ਦੀਆਂ ਚੋਣਾਂ ਚੱਲ ਰਹੀਆਂ ਨੇ ਔਰ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਦੇ ਵਿੱਚ ਅੱਜ VOTING ਹੋਈ ਹੈ। VOTING ਜੇਕਰ ਗੱਲ ਕਰੀਏ ਤਾਂ ਤਿੰਨ ਵਜੇ ਤੱਕ ਲਗਭਗ ਅਠੱਤੀ ਦਸ਼ਮਲਵ ਜ਼ੀਰੋ ਅੱਠ ਫੀਸਦੀ VOTING ਹੈ ਜੋ ਲੁਧਿਆਣੇ ਦੇ ਵਿੱਚ ਦਰਜ ਕੀਤੀ ਗਈ ਹੈ। ਸੋ ਇਸ ਵਕਤ ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ ਜੋ ਵਾਰਡ ਨੰਬਰ ਤਿੰਨ ਤੋਂ ਸਾਂਝੀਆਂ ਕਰ ਰਹੇ ਹਾਂ ਲੁਧਿਆਣੇ ਤੋਂ, ਜਿੱਥੇ ਕਿ ਇਸ ਵਕਤ ਜੋ VOTING ਹੈ ਕੰਪਲੀਟ ਹੋ ਚੁੱਕੀ, ਯਾਨੀ ਕਿ ਵੋਟ ਪੈ ਚੁੱਕੀ ਹੈ ਔਰ ਇਸ ਤੋਂ ਬਾਅਦ ਹੁਣ ਗਿਣਤੀ ਦੀ ਸ਼ੁਰੂਆਤ ਹੋ ਚੁੱਕੀ ਹੈ। ਗੇਟ ਲੱਗ ਚੁੱਕੇ ਨੇ ਔਰ ਜੋ ਜੋ ਕਿਸਮਤ ਹੈ ਜੋ ਈਵੀਐਮ ਦੇ ਵਿੱਚ ਕੈਦ ਹੋ ਚੁੱਕੀ ਹੈ, ਕੌਣ ਜਿੱਤੇਗਾ ਕੌਣ ਹਾਰੇਗਾ, ਕੁਝ ਹੀ ਸਮੇਂ ਦੇ ਵਿੱਚ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਤੇ ਇਸ ਦੀ ਜੋ ਘੋਸ਼ਣਾ ਹੈ ਕਰ ਦਿੱਤੀ ਜਾਵੇਗੀ। ਔਰ VOTING ਇਸ ਵਕਤ ਜੇ ਗੱਲ ਕਰੀਏ ਤਾਂ ਸ਼ਾਂਤੀਮਈ ਤਰੀਕੇ ਦੇ ਨਾਲ ਪੂਰੇ ਲੁਧਿਆਣੇ ਦੇ ਵਿੱਚ ਹੋ ਚੁੱਕੀ ਹੈ। ਥੋੜ੍ਹੀ ਥੋੜ੍ਹੀ ਛੁੱਟਪੁੱਟ ਘਟਨਾਵਾਂ ਤੋਂ ਇਲਾਵਾ ਜੇਕਰ ਗੱਲ ਕਰੀਏ ਆਲ ਓਵਰ ਲੁਧਿਆਣੇ ਦੀ ਤਾਂ ਜੋ ਗਿਣਤੀ ਇਸ ਵਕਤ ਚੱਲ ਰਹੀ ਹੈ ਔਰ ਕੋਈ ਵੀ ਅਜਿਹੀ ਮੇਜਰ ਘਟਨਾ ਹੈ ਜੋ ਕਿ ਨਹੀਂ ਦੇਖਣ ਨੂੰ ਮਿਲੀ ਹੈ। ਸ਼ਾਂਤੀਮਈ ਤਰੀਕੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ ਇਸ ਵਕਤ VOTING ਹੈ ਚੱਲਦੀ ਪਈ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਨੂਰਵਾਲਾ ਰੋਡ ਤੋਂ, ਜਿੱਥੇ ਕਿ ਵਾਰਡ ਨੰਬਰ ਤਿੰਨ ਦੇ ਵਿੱਚ VOTING ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਚਾਰ ਵੱਜ ਚੁੱਕੇ ਨੇ, ਚਾਰ ਵਜੇ ਤੋਂ ਬਾਅਦ ਜੋ ਕਿ ਹੁਣ ਗਿਣਤੀ ਹੈ ਇਸ ਵਕਤ ਹੋ ਰਹੀ ਹੈ, ਗਿਣਤੀ ਦੀ ਸ਼ੁਰੂਆਤ ਹੋ ਚੁੱਕੀ ਔਰ ਕੁਝ ਹੀ ਘੰਟਿਆਂ ਦੇ ਵਿੱਚ ਕਿਸਮਤ ਹੈ ਜੋ ਈਵੀਐਮ ਦੇ ਵਿੱਚ ਲੋਕਾਂ ਦੇ ਵੱਲੋਂ ਮਤਦਾਨ ਕੀਤਾ ਗਿਆ ਹੈ, ਜੋ ਕਿਸਮਤ ਹੈ ਕੈਦ ਕੀਤੀ ਗਈ ਹੈ ਈਵੀਐਮ ਦੇ ਵਿੱਚ। ਜੋ ਈਵੀਐਮ ਦੀਆਂ ਮਸ਼ੀਨਾਂ ਨੇ, ਜਿਵੇਂ ਜਿਵੇਂ ਗਿਣਤੀ ਹੋਵੇਗੀ ਔਰ ਗਿਣਤੀ ਤੋਂ ਬਾਅਦ ਜੋ ਕਿ ਕਲੀਅਰ ਹੋ ਜਾਵੇਗਾ ਕਿ ਕੌਣ ਜਿੱਤੇਗਾ, ਕਿਸ ਦੀ ਕਿਸਮਤ ਉਸ ਦਾ ਸਾਥ ਦੇਵੇਗੀ। ਔਰ ਜੋ ਇਸ ਵਕਤ ਗਿਣਤੀ ਦੀ ਪ੍ਰਕਿਰਿਆ ਹੈ ਜੋ ਕਿ ਸ਼ੁਰੂ ਹੋ ਚੁੱਕੀ ਹੈ। ਸੋ ਇਸ ਵਕਤ ਜੋ ਕਿ ਕਾਫੀ ਅਜਿਹੀਆਂ ਘਟਨਾਵਾਂ ਜੋ ਕਿ ਛੁੱਟਪੁੱਟ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਕਿ ਲੜਾਈ ਝਗੜੇ ਦੇ ਮਾਮਲੇ ਦੇਖਣ ਨੂੰ ਮਿਲੇ ਨੇ, ਪਰ ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਕੋਈ ਅਜਿਹੀ ਵੱਡੀ ਘਟਨਾ ਨਹੀਂ ਸਾਹਮਣੇ ਆਈ ਹੈ। ਸ਼ਾਂਤੀਮਈ ਤਰੀਕੇ ਦੇ ਨਾਲ ਰਲ ਮਿਲ ਕੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜੋ ਕਿ ਜੋ ਇਲੈਕਸ਼ਨਸ ਨੇ ਕੀਤੇ ਗਏ ਨੇ ਔਰ ਸਰਕਾਰ ਹੈ ਜੋ ਕਿ ਇਸ ਨੂੰ ਸ਼ਾਂਤੀਮਈ ਤਰੀਕੇ ਨਾਲ ਕਰਾਉਣ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਵਚਨਬੱਧ ਸੀ ਔਰ ਸ਼ਾਂਤੀਮਈ ਤਰੀਕੇ ਦੇ ਨਾਲ ਚੁਣਾਵ ਵੀ ਹੋਏ ਨੇ। ਸੋ ਹੁਣ ਥੋੜ੍ਹੀ ਹੀ ਦੇਰ ਦੇ ਵਿੱਚ ਨਤੀਜੇ ਸਾਹਮਣੇ ਆ ਜਾਣਗੇ। ਲੋਕ ਹੈ ਜੋ ਖੁਸ਼ੀ ਮਨਾਉਣ ਦੇ ਲਈ ਤਿਆਰੀਆਂ ਵਾ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਕਿਸ ਨੇ ਆਪਣੇ ਵਾਰਡ ਦੇ ਵਿੱਚ ਕਿੰਨਾ ਕੰਮ ਕੀਤਾ ਵਾ, ਕਿਸ ਦਾ ਕਿੰਨਾ ਚੋਣ ਪ੍ਰਚਾਰ ਸੀਗਾ, ਕਿ ਲੋਕ ਕਿਸ ਦੇ ਉੱਤੇ ਭਰੋਸਾ ਜਤਾਣਗੇ, ਇਹ ਸਵਾਲ ਨੇ ਜੋ ਵੱਖ-ਵੱਖ ਸਵਾਲਾਂ ਦੇ ਜਵਾਬ ਹੈ ਕੁਝ ਹੀ ਸਮੇਂ ਦੇ ਵਿੱਚ ਸਪਸ਼ਟ ਹੋ ਜਾਣਗੇ, ਤਸਵੀਰਾਂ ਸਾਫ਼ ਹੋ ਜਾਣਗੀਆਂ ਔਰ ਪਤਾ ਚੱਲ ਜਾਵੇਗਾ ਕਿ ਲੁਧਿਆਣੇ ਦੇ ਵਿੱਚ ਮੇਅਰ ਕਿਸ ਪਾਰਟੀ ਦਾ ਬਣੇਗਾ, ਕਿਹੜੀ ਪਾਰਟੀ ਹੈ ਜਿਸ ਦੇ ਵੱਧ ਨੁਮਾਇੰਦੇ ਹੈ ਜੋ ਜਿੱਤ ਕੇ ਹਾਊਸ ਦੇ ਵਿੱਚ ਬੈਠਣਗੇ। ਨਗਰ ਨਿਗਮ ਦੀਆਂ ਚੋਣਾਂ ਨੇ ਜੋ ਕਿ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਚੱਲ ਰਹੀਆਂ ਸੀ ਔਰ ਇਹ ਚੋਣਾਂ ਨੇ ਉਹ ਜੋ ਕਿ ਹੁਣ ਹੋ ਚੁੱਕੀਆਂ ਨੇ, ਮਤਦਾਨ ਹੋ ਚੁੱਕਿਆ ਵਾ। ਜੇਕਰ ਮਤਦਾਨ ਦੀ ਗੱਲ ਕਰੀਏ ਤਾਂ ਕਾਫੀ ਘੱਟ ਮਤਦਾਨ ਦੇਖਣ ਨੂੰ ਮਿਲਿਆ ਵਾ, ਲਗਭਗ ਅਠੱਤੀ ਫੀਸਦੀ ਦੇ ਕਰੀਬ ਲੁਧਿਆਣੇ ਦੇ ਵਿੱਚ ਮਤਦਾਨ ਹੋਇਆ ਵਾ, ਜੋ ਕਿ ਬੇਹੱਦ ਜ਼ਿਆਦਾ ਘੱਟ ਵਾ ਔਰ ਮਤਦਾਨ ਇੰਨਾ ਘੱਟ ਹੋਇਆ ਵਾ ਔਰ ਨਤੀਜੇ ਦੇਖਣੇ ਲਾਜ਼ਮੀ ਹੋਣਗੇ ਕਿ ਕਿਸ ਦੇ ਹੱਕ ਦੇ ਵਿੱਚ ਭੁਗਤਣਗੇ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਜ਼ੋਰ ਬਹੁਤ ਲੱਗਿਆ ਸੀ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਚਾਹੇ ਗੱਲ ਕਰੀਏ ਬੀਜੇਪੀ ਦੀ, ਅਕਾਲੀ ਦਲ ਦੇ ਵੀ ਜੋ ਉਮੀਦਵਾਰ ਨੇ ਵੱਖ-ਵੱਖ ਜੋ ਕ- ਸੀਟਾਂ ਦੇ ਉੱਤੇ ਚੋਣ ਲੜਦੇ ਦਿਖਾਈ ਦਿੱਤੇ ਸੀ। ਇਸ ਤੋਂ ਇਲਾਵਾ ਇਸ ਵਾਰ ਆਜ਼ਾਦ ਉਮੀਦਵਾਰ ਵੀ ਬਹੁਤ ਦਿਖਾਈ ਦਿੱਤੇ ਨੇ। ਆਜ਼ਾਦ ਉਮੀਦਵਾਰਾਂ ਦਾ ਵੀ ਅ, ਬੋਲਬਾਲਾ ਵੇ ਇਸ ਵਾਰ ਨਗਰ ਨਿਗਮ ਦੇ ਚੋਣਾਂ ਦੇ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲਿਆ ਵਾ। ਸੋ ਦੇਖਣਾ ਹੋਵੇਗਾ ਕਿ ਕਿਹੜੀ ਐਸੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ, ਕਿਹਨਾਂ ਦੇ ਉਮੀਦਵਾਰ ਨੇ, ਲੋਕਾਂ ਨੇ ਕਿਹਨਾਂ ਤੇ ਇਸ ਵਾਰ ਭਰੋਸਾ ਅ, ਜਤਾਇਆ ਵਾ, ਕਿਹਨਾਂ ਨੂੰ ਲੋਕਾਂ ਨੇ ਵੋਟ ਜ਼ਿਆਦਾ ਪਾਈ ਹੈ। ਆਜ਼ਾਦ ਉਮੀਦਵਾਰ ਵੀ ਇਸ ਵਾਰ ਦੌੜ ਦੇ ਵਿੱਚ ਅ, ਦੇਖਣ ਨੂੰ ਮਿਲੇ ਨੇ ਔਰ ਲੋਕਾਂ ਦਾ ਇਸ ਵਿੱਚ ਅ, ਜੋ ਅ, ਕੀ ਯੋਗਦਾਨ ਹੋਵੇਗਾ, ਲੋਕ ਅ, ਕੀ ਅ, ਕਿਸ ਨੂੰ ਜਿਤਾਣਗੇ, ਤਸਵੀਰਾਂ ਨੇ ਜੋ ਜਲਦੀ ਕਲੀਅਰ ਹੋ ਜਾਣ। ਤਸਵੀਰਾਂ ਦਿਖਾ ਦਿੰਦੇ ਆ ਅ, ਕਿ ਗੇਟ ਬੰਦ ਹੋ ਚੁੱਕਿਆ ਵਾ, ਯਾਨੀ ਕਿ ਅ, ਜੋ ਪੋਲਿੰਗ ਸਟੇਸ਼ਨ ਸੀ ਜਿੱਥੇ ਕਿ ਇਹ ਵਾਰਡ ਨੰਬਰ ਤਿੰਨ ਦਾ ਬੂਥ, ਜਿੱਥੇ ਅ, ਉੱਨੀ, ਇੱਕੀ ਤੇ ਇੱਕੀ ਏ, ਜਿੱਥੇ ਕਿ ਅ, ਇਲੈਕਸ਼ਨ ਜੋ ਨਗਰ ਨਿਗਮ ਚੋਣਾਂ ਦੇ ਲਈ VOTING ਹੋਈ ਸੀ। ਸੋ VOTING ਹੋ ਚੁੱਕੀ ਵਾ ਔਰ ਹੁਣ ਅ, ਗਿਣਤੀ ਦੀ ਜੋ ਕਿ ਸ਼ੁਰੂਆਤ ਹੋ ਚੁੱਕੀ ਹੈ ਔਰ ਕੁਝ ਹੀ ਸਮੇਂ ਦੇ ਵਿੱਚ ਅ, ਜੋ ਕਿ ਤਸਵੀਰਾਂ ਨੇ ਸਪਸ਼ਟ ਹੋ ਜਾਣਗੀਆਂ। ਸਪਸ਼ਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕੌਣ ਜਿੱਤਿਆ ਤੇ ਕੌਣ ਹਾਰਿਆ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।